ਬਲੌਰ ਸਿੰਘ ਛੰਨਾ ਜੀ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਬਲਾਕ ਪ੍ਰਧਾਨ ਬਰਨਾਲਾ ਜੀ।
ਕਿਵੇਂ ਜਦੋਂ ਪਿਛਲੇ ਦਿਨੀ ਕੋਈ ਤਿੰਨ ਔਰਤਾਂ ਨੇ ਇੱਕ ਸੜਕ ਹਾਦਸੇ ਵਿੱਚ ਡੈਥ ਹੋਈ ਹੈ, ਹਜੇ ਤੱਕ ਉਹਦਾ ਸੰਸਕਾਰ ਨਹੀਂ ਕੀਤਾ ਗਿਆ ਤੇ ਲੋਕ ਧਰਨੇ ਤੇ ਬੈਠੇ ਹੋ, ਕਿਵੇਂ ਦੇਖਦੇ ਹੋ?
4 ਤਰੀਕ ਨੂੰ ਟੋਹਾਣੇ ਦੇ ਵਿੱਚ ਮਹਾ ਪੰਚਾਇਤ ਰੱਖੀ ਗਈ ਸੀ ਸਾਰੇ ਐਸਕੇਐਮ ਵੱਲੋਂ, ਰਹਿੰਦੀਆਂ ਮੰਗਾਂ ਨੂੰ ਲਾਗੂ ਕਰਾਉਣ ਲਈ, ਮੋਦੀ ਸਰਕਾਰ ਤੇ ਦਬਾਅ ਪਾਉਣ ਲਈ। ਦੋ ਮੋਰਚੇ ਜਿਹੜੇ ਫੋਰਮਾਂ ਵੱਲੋਂ ਚੱਲ ਰਹੇ ਨੇ, ਉਹਨਾਂ ਦੀ ਹਮਾਇਤ ਦੇ ਵਿੱਚ ਇਹ ਸਾਂਝੀਆਂ ਮੰਗਾਂ ਨੂੰ ਲੈ ਕੇ ਟੋਹਾਣੇ ਦੇ ਵਿੱਚ ਜਾ ਰਹੇ ਸੀ। ਹੰਡਾਏ ਚੌਂਕ ਦੇ ਵਿੱਚ ਕੋਠਾ ਗੁਰੂ ਦੀ ਜਿਹੜੀ ਬੱਸ ਸੀ, 54 ਸਵਾਰੀਆਂ ਸੀ, ਜਿਹਦੇ ਵਿੱਚ ਕਿਸਾਨ ਮਜ਼ਦੂਰ ਬੱਚੇ ਸੀ ਭਰਾਵੋ, ਸਾਡੀਆਂ ਮਾਵਾਂ ਭੈਣਾਂ ਸੀ। ਉਹ ਹਾਦਸਾ ਵਾਪਰਿਆ ਜਿਹਦੇ ਵਿੱਚ ਸਾਡੀਆਂ ਤਿੰਨ ਮਾਤਾ ਭੈਣਾਂ ਸ਼ਹੀਦ ਹੋ ਚੁੱਕੀਆਂ ਨੇ, 10 ਬੰਦੇ ਸਾਡੇ ਗੰਭੀਰ ਜ਼ਖਮੀ ਨੇ, ਜਿਹੜੇ ਭਰਾਵੋ ਮੌਤ ਦੀ ਲੜਾਈ ਨਾਲ ਜੂਝ ਰਹੇ ਨੇ ਬਠਿੰਡੇ ਦੇ ਵਿੱਚ। ਅਸੀਂ ਉਹਨਾਂ ਨੂੰ ਇਨਸਾਫ ਦਿਵਾਉਣ ਲਈ ਅੱਜ ਲਗਾਤਾਰ ਦੂਜੇ ਦਿਨ ਦੇ ਵਿੱਚ ਸਾਡਾ ਦਿਨ ਰਾਤ ਦਾ ਮੋਰਚਾ ਸ਼ੁਰੂ ਹੋ ਚੁੱਕਿਆ ਹੈ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਤੇ ਸਹਿਯੋਗੀ ਜਥੇਬੰਦੀਆਂ ਵੱਲੋਂ ਇਹ ਮੋਰਚਾ ਲੱਗਿਆ ਹੋਇਆ ਹੈ। ਉਹਨਾਂ ਨੂੰ 10-10 ਲੱਖ ਰੁਪਈਆ, ਵੱਧ ਫੱਟੜਾਂ ਨੂੰ 5 ਲੱਖ ਰੁਪਈਆ, ਘੱਟ ਗੰਭੀਰ ਜਿਹੜੇ ਘੱਟ ਜ਼ਖਮੀ ਆ ਉਹਨਾਂ ਨੂੰ 2 ਲੱਖ ਰੁਪਈਆ, ਸਰਕਾਰੀ ਨੌਕਰੀ, ਸਮੁੱਚਾ ਕਰਜ਼ਾ ਖਤਮ ਕਰਨ ਖਾਤਰ ਇਹ ਮੋਰਚੇ ਲੱਗੇ ਹੋਏ ਨੇ। ਜਿਹੜਾ ਸਰਕਾਰ ਦਾ ਰਵੱਈਆ ਹੈ, ਉਹ ਬਹੁਤ ਘਟੀਆ ਹੈ ਭਗਵੰਤ ਮਾਨ ਸਰਕਾਰ ਦਾ, ਆਮ ਆਦਮੀ ਪਾਰਟੀ ਦਾ ਰਵੱਈਆ ਬਹੁਤ ਮਾੜਾ ਹੈ। ਜਿਹੜੇ ਕਹਿੰਦੇ ਸੀ ਆਮ ਆਦਮੀ ਦੀ ਸਰਕਾਰ ਹੈ, ਜਿਹੜੇ ਕਹਿੰਦੇ ਸੀ ਭਗਤ ਸਿੰਘ ਦੀ ਸਰਕਾਰ ਹੈ, ਇਹ ਦੂਜੀਆਂ ਸਰਕਾਰਾਂ ਨੂੰ ਚੰਗਾ ਕਹਾ ਰਹੀ ਹੈ। ਜਿਹੜਾ DC ਬਰਨਾਲੇ ਦਾ ਰਵੱਈਆ ਹੈ, ਉਹ ਭਰਾਵੋ ਕਹਿ ਰਹੀ ਹੈ ਸਾਡੀ ਪਾਲਿਸੀ ਹੈ 5 ਲੱਖ ਦੀ। ਅਸੀਂ ਇਦੋਂ ਪਹਿਲਾਂ ਵੀ ਸਾਡੇ ਸ਼ਹੀਦ ਪਰਿਵਾਰਾਂ ਨੂੰ ਨੌਕਰੀਆਂ ਦਿੱਤੀਆਂ ਨੇ, ਕਰਜ਼ੇ ਮਾਫ ਕਰਾਏ ਨੇ, 10-10 ਲੱਖ ਰੁਪਏ ਦੇ ਚੈੱਕ ਦਵਾਏ ਆ। ਅਸੀਂ ਇਹ ਮੰਗਾਂ ਮਨਾ ਕੇ ਉੱਠਾਂਗੇ, ਸੰਘਰਸ਼ ਨੂੰ ਤੇਜ਼ ਕਰਾਂਗੇ, ਸੰਘਰਸ਼ ਨੂੰ ਤੇਜ਼ ਕਰਕੇ ਇੱਥੋਂ ਦੇ ਪ੍ਰਸ਼ਾਸਨ ਦੇ ਨੱਕ 'ਚ ਦਮ ਕਰਾਂਗੇ ਤੇ ਸਰਕਾਰ ਦੇ ਨੱਕ 'ਚ ਦਮ ਕਰਾਂਗੇ। ਸੰਘਰਸ਼ ਨੂੰ ਤੇਜ਼ ਕਰਕੇ ਪਿੱਛੇ ਨਹੀਂ ਹਟਾਂਗੇ।